ਐਸਿਡ ਦੇ ਮਰੀਜ਼ਾਂ ਦੇ ਲਈ ਆ 6 ਸਬਜ਼ੀਆਂ ਫਾਇਦੇਮੰਦ, ਹਰ ਰੋਜ਼ ਡਾਈਟ 'ਚ ਸ਼ਾਮਿਲ ਕਰੋ ਆ ਚੀਜ਼ਾਂ, ਜੋੜਾਂ 'ਚ ਦਰਦ ਵਰਗੀਆਂ ਸਮੱਸਿਆ ਤੋਂ ਮਿਲੇਗੀ ਰਾਹਤ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ, ਇਹ 6 ਸਬਜ਼ੀਆਂ ਤੁਹਾਡੇ ਸਰੀਰ ਦੇ ਲਈ ਇੱਕ ਤਰ੍ਹਾਂ ਦਾ ਵਰਦਾਨ ਹੋ ਸਕਦਾ ਹੈ। ਜੋੜਾਂ ਦੇ ਦਰਦ ਤੋਂ ਲੈ ਕੇ ਕਈ ਸਰੀਰ ਦੀਆਂ ਸਮੱਸਿਆਵਾਂ ਤੋਂ ਰਾਹਤ ਪ੍ਰਦਾਨ ਕਰ ਸਕਦਾ ਹੈਗਾ। ਤੇ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੈ ਜੇਕਰ ਤੁਹਾਡੇ ਵੀ ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਕਿਉਂਕਿ ਉਮਰ ਦੇ ਨਾਲ ਸਰੀਰ ਜਵਾਬ ਦੇਣਾ ਸ਼ੁਰੂ ਕਰ ਦਿੰਦਾ ਹੈਗਾ। ਦੱਸ ਦਈਏ ਕਿ ਜਦੋਂ ਸਰੀਰ ਦੇ ਵਿੱਚ ਯੂਰਿਕ ਐਸਿਡ ਦਾ ਪੱਧਰ ਵੱਧ ਜਾਂਦਾ ਹੈ ਤਾਂ ਜੋੜਾਂ ਦੇ ਵਿੱਚ ਦਰਦ ਵਰਗੀਆਂ ਕਈ ਸਮੱਸਿਆਵਾਂ ਹੋਣ ਲੱਗ ਜਾਂਦੀਆਂ ਨੇ। ਇਸ ਸਮੱਸਿਆ ਤੋਂ ਘਟਾਉਣ ਦੇ ਲਈ ਤੁਸੀਂ ਕੁਝ ਸਬਜ਼ੀਆਂ ਦਾ ਸੇਵਨ ਕਰ ਸਕਦੇ ਹੋ, ਜਿਵੇਂ ਕਿ ਸ਼ਿਮਲਾ ਮਿਰਚ। ਜੀ ਹਾਂ, ਇਹ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ, ਜੋ ਕੁਦਰਤੀ ਤੌਰ ਦੇ ਉੱਤੇ ਯੂਰਿਕ ਐਸਿਡ ਨੂੰ ਘਟਾਉਂਦਾ ਹੈ। ਇਸ ਤੋਂ ਇਲਾਵਾ ਇਹ ਐਂਟੀ ਇਨਫਲੇਮੇਟਰੀ ਗੁਣਾਂ ਦਾ ਭੰਡਾਰ ਹੈ, ਜੋ ਸੋਜ ਨੂੰ ਘਟਾ ਸਕਦਾ ਹੈ। ਫਿਰ ਆਉਂਦਾ ਹੈ ਕੱਦੂ। ਜੀ ਹਾਂ, ਕੱਦੂ। ਜੀ ਹਾਂ, ਕੱਦੂ ਖਰਾਬ ਯੂਰਿਡ ਜੋ ਕਿ ਯੂਰਿਕ ਐਸਿਡ ਨੂੰ ਦੂਰ ਕਰਨ ਦੇ ਵਿੱਚ ਬਹੁਤ ਫਾਇਦੇਮੰਦ ਹੋ ਸਕਦਾ। ਇਹ ਬਹੁਤ ਹੀ ਹਲਕੀ ਅਤੇ ਪਚਣ ਦੇ ਵਿੱਚ ਆਸਾਨ ਸਬਜ਼ੀ ਹੁੰਦੀ ਹੈ। ਫਿਰ ਗੱਲ ਕਰਦੇ ਹਾਂ ਬਰੋਕਲੀ ਦੀ। ਜੀ ਹਾਂ, ਬਰੋਕਲੀ ਨੂੰ ਵੈਸੇ ਤਾਂ ਸੈਲਡ ਦੇ ਰੂਪ ਦੇ ਵਿੱਚ ਵੀ ਕਈ ਲੋਕ ਖਾਂਦੇ ਨੇ, ਪਰ ਬਰੋਕਲੀ ਦਾ ਫਾਇਦੇਮੰਦ ਬਹੁਤ ਜ਼ਿਆਦਾ ਹੁੰਦਾ ਹੈਗਾ, ਫਾਇਦਾ ਬਹੁਤ ਜ਼ਿਆਦਾ ਹੁੰਦਾ ਸਰੀਰ ਨੂੰ। ਇਹ ਘੱਟ ਪਿਊਰੀਨ ਵਾਲੀ ਸਬਜ਼ੀ ਹੁੰਦੀ ਹੈ, ਜੋ ਯੂਰਿਕ ਐਸਿਡ ਦੇ ਪੱਧਰ ਨੂੰ ਨਹੀਂ ਵਧਾਉਂਦੀ। ਇਹ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ, ਜੋ ਕਿ ਯੂਰਿਕ ਐਸਿਡ ਨੂੰ ਘਟਾਉਣ ਦੇ ਵਿੱਚ ਕਾਫੀ ਮਦਦਗਾਰ ਹੁੰਦਾ ਹੈ। ਫਿਰ ਆਉਂਦੀ ਹੈ ਕੱਕੜੀ। ਜੀ ਹਾਂ, ਕੱਕੜੀ ਇਹ ਸਰੀਰ ਨੂੰ ਬਹੁਤ ਠੰਡਾ ਰੱਖਦਾ ਹੈ। ਹਾਲਾਂਕਿ ਗਰਮੀਆਂ ਦਾ ਮੌਸਮ ਹੈਗਾ ਤੇ ਇਹਨਾਂ ਮੌਸਮ ਦੇ ਵਿੱਚ ਕੱਕੜੀ ਵੀ ਖਾਣੀ ਚਾਹੀਦੀ ਹੈ, ਉਹ ਵੀ ਤੁਹਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ। ਪਰ ਜੇਕਰ ਕਿਸੇ ਨੂੰ ਯੂਰਿਕ ਐਸਿਡ ਦੀ ਸਮੱਸਿਆ ਹੈਗੀ ਹੈ ਤਾਂ ਉਹਨਾਂ ਦੇ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ, ਕਿਉਂਕਿ ਇਹ ਠੰਡਾ ਹੁੰਦਾ ਹੈ ਅਤੇ ਯੂਰਿਕ ਐਸਿਡ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਡੀਟੌਕਸੀਫਿਕੇਸ਼ਨ ਦੇ ਵਿੱਚ ਮਦਦ ਕਰਦੀ ਹੈ। ਇਸ ਦੇ ਨਾਲ ਯੂਰਿਕ ਐਸਿਡ ਨੂੰ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ। ਫਿਰ ਗੱਲ ਕਰਦੇ ਹਾਂ ਬੈਂਗਣ। ਜੀ ਹਾਂ, ਬੈਂਗਣ ਯੂਰਿਕ ਐਸਿਡ ਨੂੰ ਕੰਟਰੋਲ ਕਰਦਾ ਹੈ। ਯੂਰਿਕ ਐਸਿਡ ਨੂੰ ਕੰਟਰੋਲ ਕਰਨ ਦੇ ਲਈ ਬੈਂਗਣ ਦਾ ਸੇਵਨ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਇਹ ਫਾਈਬਰ ਅਤੇ ਐਂਟੀਆਕਸਾਈਡੈਂਟਸ ਦੇ ਨਾਲ ਭਰਪੂਰ ਹੁੰਦਾ ਹੈ, ਜੋ ਕਿ ਸਰੀਰ ਨੂੰ ਡੀਟੌਕਸ ਕਰਦਾ ਹੈ। ਫਿਰ ਗੱਲ ਕਰਦੇ ਹਾਂ ਪਾਲਕ। ਹਰੀਆਂ ਸਬਜ਼ੀਆਂ ਖਾਣ ਦੇ ਲਈ ਡਾਕਟਰ ਵੀ ਤੁਹਾਨੂੰ ਬਹੁਤ ਕਹਿੰਦੇ ਹੋਣਗੇ, ਤੁਹਾਡੇ ਵੱਡੇ ਬਜ਼ੁਰਗ ਵੀ, ਕਿਉਂਕਿ ਪੁਰਾਣੇ ਸਮਿਆਂ ਤੋਂ ਹਰੀਆਂ ਸਬਜ਼ੀਆਂ ਖਾਣਾ ਹੀ ਸਿਹਤ ਦੇ ਲਈ ਜੋ ਕਿ ਕਿਹਾ ਜਾਂਦਾ ਸੀਗਾ ਵੀ ਹਰੀਆਂ ਸਬਜ਼ੀਆਂ ਖਾਣਾ ਚਾਹੀਦੀਆਂ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਲੋਕ ਫਾਸਟ ਫੂਡ ਦਾ ਜ਼ਿਆਦਾ ਸੇਵਨ ਕਰਦੇ ਨੇ, ਜੰਕ ਫੂਡ ਹੋ ਗਿਆ, ਫਾਸਟ ਫੂਡ ਹੋ ਗਿਆ, ਬਾਹਰ ਜਾ ਕੇ ਖਾਣਾ ਜ਼ਿਆਦਾ ਪਸੰਦ ਕਰਦੇ ਨੇ। ਪਰ ਬਾਹਰ ਜੇਕਰ ਹੋਟਲਾਂ ਦੇ ਵਿੱਚ ਵੀ ਖਾਂਦੇ ਨੇ ਤਾਂ ਮਸਾਲੇਦਾਰ ਸਬਜ਼ੀਆਂ ਮਿਲਦੀਆਂ ਨੇ, ਜੋ ਕਿ ਤੁਹਾਡੇ ਸਰੀਰ ਨੂੰ ਖਰਾਬ ਕਰਦੇ ਨੇ, ਜਲਨ ਮਹਿਸੂਸ ਕਰਦੀਆਂ ਨੇ ਤੇ ਫਾਸਟ ਫੂਡ ਤੁਹਾਡੇ ਸਰੀਰ ਨੂੰ ਖਰਾਬ ਕਰ ਦਿੰਦਾ ਹੈਗਾ, ਪਾਚਨ ਕਿਰਿਆ ਨੂੰ ਪੂਰੀ ਤਰੀਕੇ ਦੇ ਨਾਲ ਬਰਬਾਦ ਕਰ ਦਿੰਦਾ ਹੈਗਾ। ਬੇਸ਼ੱਕ ਫਾਸਟ ਫੂਡ ਤੁਹਾਨੂੰ ਸਵਾਦ ਲੱਗਦਾ ਹੈ, ਕੁਝ ਟਾਈਮ ਦੇ ਲਈ ਸਵਾਦ ਜ਼ਰੂਰ ਲੱਗਦਾ ਹੈ, ਪਰ ਸਮੇਂ-ਸਮੇਂ ਦੇ ਨਾਲ ਉਹ ਤੁਹਾਨੂੰ ਹੋਰ ਜ਼ਿਆਦਾ ਬਿਮਾਰ ਕਰ ਸਕਦਾ ਹੈ। ਤਾਂ ਪਾਲਕ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਫਾਇਦੇਮੰਦ ਹੋ ਸਕਦਾ ਹੈ। ਪਾਲਕ ਦੇ ਵਿੱਚ ਥੋੜੀ ਮਾਤਰਾ ਦੇ ਵਿੱਚ ਪਿਊਰੀਨ ਹੁੰਦੇ ਨੇ, ਪਰ ਇਸ ਵਿੱਚ ਮੌਜੂਦ ਫਾਈਬਰ ਅਤੇ ਐਂਟੀਆਕਸੀਡੈਂਟ ਯੂਰਿਕ ਐਸਿਡ ਨੂੰ ਸੰਤੁਲਿਤ ਕਰਨ ਦੇ ਵਿੱਚ ਮਦਦ ਕਰਦੇ ਨੇ। ਇਹ ਖਬਰ ਤੁਹਾਨੂੰ ਕਿਵੇਂ ਚ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਇਹ ਵੀ ਗੱਲ ਜ਼ਰੂਰ ਦੱਸਿਓ ਕਿ ਤੁਹਾਡੇ ਘਰ ਦੇ ਵਿੱਚ ਹਰੀਆਂ ਸਬਜ਼ੀਆਂ ਖਾਈਆਂ ਜਾਂਦੀਆਂ ਨੇ? ਤੁਹਾਡੇ ਮਾਤਾ ਜੀ, ਜੋ ਵੀ ਤੁਹਾਡੇ ਘਰ ਦੇ ਵੱਡੇ ਹੋਣਗੇ, ਤੁਹਾਨੂੰ ਜ਼ਰੂਰ ਸਲਾਹ ਦਿੰਦੇ ਹੋਣਗੇ ਹਰੀਆਂ ਸਬਜ਼ੀਆਂ ਖਾਣ ਦੇ ਲਈ, ਪਰ ਜੇਕਰ ਤੁਸੀਂ ਨਾ ਨੁੱਕਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ।